ਤਾਂ ਹੁਣ WhatsApp ਤੇ ਇੱਕ ਬੜਾ ਹੀ ਜ਼ਬਰਦਸਤ ਫੀਚਰ ਆਇਆ। ਮੰਨ ਲਓ ਤੁਸੀਂ ਕਿਸੇ ਦਾ ਸਟੇਟਸ ਦੇਖਿਆ, ਤੁਹਾਨੂੰ ਸਟੇਟਸ ਦੇਖਿਆ, ਨਾ ਤੁਹਾਨੂੰ ਡਾਊਨਲੋਡ ਕਰਨ ਦੀ ਲੋੜ ਆ, ਨਾ ਹੀ ਤੁਹਾਨੂੰ ਅਗਲੇ ਨੂੰ ਕਹਿਣ ਦੀ ਲੋੜ ਹੈ ਮੈਨੂੰ ਸੈਂਡ ਕਰ ਦੇ। ਤੁਸੀਂ ਉਹਨੂੰ ਉੱਥੋਂ ਸਿੱਧਾ ਹੀ ਰੀਸ਼ੇਅਰ ਕਰ ਸਕਦੇ ਆ ਤੇ ਆਪਣੇ WhatsApp ਸਟੇਟਸ ਦੇ ਉੱਪਰ ਲਾ ਸਕਦੇ। ਤਾਂ ਕਿੱਦਾਂ ਵਰਤਣਾ ਇਹ ਵਾਲਾ ਫੀਚਰ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਆਓ ਤੁਹਾਨੂੰ ਆਪਾਂ ਦੱਸਦੇ ਵੀਡੀਓ ਦੇ ਵਿੱਚ।
ਜੀ ਤੁਸੀਂ ਦੇਖ ਸਕਦੇ ਆ ਆਪਣੇ ਕੋਲ ਦੋ ਫੋਨ ਆ, ਇੱਕ ਇੱਧਰ ਤੇ ਇੱਧਰ। ਮੈਂ ਤੁਹਾਨੂੰ ਇਹ ਤੋਂ ਰੀਸ਼ੇਅਰ ਕਰਕੇ ਦੱਸੂਗਾ ਵੀ ਕਿੱਦਾਂ ਹੋਣਾ। ਤਾਂ ਕੁਛ ਕੁ ਸੈਟਿੰਗਾਂ ਆ ਵਿੱਚ, ਉਹ ਤੁਹਾਨੂੰ ਕਰਨੀਆਂ ਪੈਣੀਆਂ ਤਾਂ ਹੀ ਰੀਸ਼ੇਅਰ ਦੀ ਆਪਸ਼ਨ ਮਿਲਣੀ, ਨਹੀਂ ਤਾਂ ਨਹੀਂ ਆਉਣਾ ਹੈਗਾ। ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਮੇਰਾ ਵੀਰ ਆਪਾਂ ਪਲੇ ਸਟੋਰ 'ਤੇ ਜਾਣਾ ਹੈ। ਤਾਂ ਮਤਲਬ ਬਹੁਤ ਸਾਰੇ ਵੀਰਾਂ ਦੇ ਮੈਸੇਜ ਆਉਂਦੇ ਵੀ ਸਾਨੂੰ ਇਹ ਅਪਡੇਟ ਨਹੀਂ ਮਿਲੀ। ਆਪਾਂ ਕੀ ਕਰਨਾ, ਇੱਥੇ ਆਪਾਂ ਸਰਚ 'ਤੇ ਜਾਣਾ, ਇੱਥੇ ਆਪਾਂ ਸਰਚ ਕਰਨਾ WhatsApp। ਜਦੋਂ ਤੁਸੀਂ WhatsApp search ਕਰਨਾ, ਇੱਥੇ ਆ ਜਾਣਾ। ਆਉਣ ਤੋਂ ਬਾਅਦ ਕੀ ਕਰਨਾ, ਤੁਸੀਂ ਦੇਖ ਸਕਦੇ ਇੱਥੇ WhatsApp ਆਪਣਾ ਆ ਗਿਆ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਥੱਲੇ ਆ ਜਾਣਾ। ਥੱਲੇ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਕਿੱਦਾਂ ਲਿਖਿਆ ਹੁੰਦਾ ਬੀਟਾ ਪ੍ਰੋਗਰਾਮ is ਫੁੱਲ। ਤੁਹਾਡੇ ਇੱਥੇ ਲਿਖਿਆ ਹੋਣਾ ਜਿੱਦਾਂ ਬੀਟਾ ਵਰਜ਼ਨ ਜੁਆਇਨ, ਤੁਸੀਂ ਦੇਖ ਲਿਓ ਚੈੱਕ ਕਰਕੇ ਵੀ ਤੁਹਾਡੇ ਫੋਨ ਦੇ ਵਿੱਚ ਆ ਗਿਆ ਜਾਂ ਨਹੀਂ ਆ ਗਿਆ। ਜੇਕਰ ਇੱਥੇ ਜੁਆਇਨ ਹੈਗਾ ਤੁਸੀਂ ਉਹਨੂੰ ਜੁਆਇਨ ਕਰ ਲੈਣਾ। ਜੁਆਇਨ ਕਰਨ ਤੋਂ ਬਾਅਦ ਤੁਸੀਂ ਆਪਣਾ ਜਿਹੜਾ WhatsApp ਹੈ ਅਪਡੇਟ ਕਰ ਲੈਣਾ, ਤੁਹਾਨੂੰ ਡੇਲੀ ਨਵੀਂ ਤੋਂ ਨਵੀਂ ਅਪਡੇਟ ਆਈ ਜਾਣੀ ਹੈ। ਅਪਡੇਟ ਕਰਨ ਤੋਂ ਬਾਅਦ ਕੀ ਕਰਨਾ ਹੈ, ਹੁਣ ਆਪਾਂ ਆਪਣੇ WhatsApp 'ਤੇ ਜਾਣਾ ਹੈ। WhatsApp 'ਤੇ ਆ ਗਿਆ। WhatsApp 'ਤੇ ਆਉਣ ਤੋਂ ਬਾਅਦ ਆਪਾਂ ਕੀ ਕਰਨਾ, ਤੁਸੀਂ ਦੇਖ ਸਕਦੇ ਉੱਪਰ ਇੱਥੇ ਤਿੰਨ ਬਿੰਦੂ ਬਣੇ, ਇੱਥੇ ਕਲਿੱਕ ਕਰਨਾ। ਕਰਨ ਤੋਂ ਬਾਅਦ ਆਪਾਂ ਸੈਟਿੰਗ 'ਤੇ ਜਾਣਾ ਹੈ। ਸੈਟਿੰਗ 'ਤੇ ਜਾਣ ਤੋਂ ਬਾਅਦ ਆਪਾਂ ਕੀ ਕਰਨਾ, ਪ੍ਰਾਈਵੇਸੀ 'ਤੇ ਜਾਣਾ। ਪ੍ਰਾਈਵੇਸੀ ਕਰਨਾ, ਇੱਥੇ ਸਟੇਟਸ 'ਤੇ ਆ ਜਾਣਾ। ਆਪਾਂ ਸਟੇਟਸ 'ਤੇ ਕਲਿੱਕ ਕਰਨਾ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਬਹੁਤ ਸਾਰੀਆਂ ਆਪਸ਼ਨ ਆ ਜਾਣਗੀਆਂ। ਪਹਿਲਾਂ ਤੁਸੀਂ ਦੇਖ ਸਕਦੇ ਅੱਗੇ ਮਤਲਬ ਜਿਹਨੂੰ ਆਪਾਂ ਸਟੇਟਸ ਆਪਣਾ ਦਿਖਾਉਣਾ ਚਾਹੁੰਦੇ ਹਾਂ ਨਾ, ਤਾਂ ਥੱਲੇ ਸੀਗਾ ਵੀ ਆਪਣੇ ਫੇਸਬੁੱਕ ਸਟੋਰੀ 'ਤੇ ਵੀ ਆਪਾਂ ਸ਼ੇਅਰ ਕਰ ਸਕਦੇ ਹਾਂ, ਇੰਸਟਾਗ੍ਰਾਮ ਸਟੋਰੀ ਵੀ ਲਾ ਸਕਦੇ ਆਪਣੇ WhatsApp ਸਟੇਟਸ ਨੂੰ। ਤਾਂ ਹੁਣ ਇੱਕ ਨਵਾਂ ਫੀਚਰ ਆ ਸਕਦਾ, ਤੁਸੀਂ ਦੇਖ ਸਕਦੇ ਅਲਾਓ ਸ਼ੇਅਰਿੰਗ, ਥੱਲੇ ਲਿਖਿਆ ਨਾ ਮਤਲਬ ਸਟੇਟਸ ਰੀਸ਼ੇਅਰ, ਤੁਸੀਂ ਦੇਖ ਸਕਦੇ। ਇਹਨੂੰ ਕੀ ਕਰਨਾ, ਇੱਥੋਂ ਆਪਾਂ ਔਨ ਕਰ ਲੈਣਾ। ਔਨ ਕਰਨ ਤੋਂ ਬਾਅਦ ਕੀ ਹੋਣਾ, ਹੁਣ ਤੁਸੀਂ ਕੋਈ ਵੀ ਸਟੇਟਸ ਲਾਉਣਾ ਹੈ, ਜਦੋਂ ਤੁਸੀਂ ਸਟੇਟਸ ਲਾਉਂਗੇ ਤਾਂ ਮਤਲਬ ਜਦੋਂ ਵੀ ਤੁਹਾਡਾ ਕਿਸੇ ਲੋਕਾਂ ਦਾ ਸਟੇਟਸ ਜਾਊਗਾ ਤਾਂ ਥੱਲੇ ਤੁਹਾਨੂੰ ਇੱਥੇ ਰੀਸ਼ੇਅਰ ਦੀ ਆਪਸ਼ਨ ਬਣੀ ਜਾਣੀ, ਤੁਹਾਡਾ ਸਟੇਟਸ ਕੋਈ ਵੀ ਲਾ ਸਕਦਾ। ਜੇਕਰ ਤੁਸੀਂ ਚਾਹੁੰਦੇ ਆ ਵੀ ਮੇਰਾ ਕੋਈ, ਮੈਂ ਚਾਹੁੰਦਾ ਵੀ ਕਿਸੇ ਦਾ ਸਟੇਟਸ, ਮੇਰਾ ਜਿਹੜਾ ਮੈਂ ਸਟੇਟਸ ਲਾਉਂਦਾ ਵੀ ਇਹਨੂੰ ਹੋਰ ਨਾ ਕੋਈ ਲਾਵੇ, ਤਾਂ ਇਹਨੂੰ ਤੁਸੀਂ ਬੰਦ ਕਰ ਦੇਣਾ, ਨਹੀਂ ਤਾਂ ਤੁਸੀਂ ਇਹਨੂੰ ਔਨ ਕਰ ਲੈਣਾ। ਆਪਾਂ ਕੀ ਕਰਨਾ, ਆਪਾਂ ਇਹ ਕਰਨਾ, ਔਨ ਕਰਨ ਤੋਂ ਬਾਅਦ ਆਪਾਂ ਬੈਕ ਜਾਣਾ ਹੈ। ਬੈਕ ਜਾਣ ਤੋਂ ਬਾਅਦ ਮੰਨ ਲਾ ਇੱਥੇ ਅਪਡੇਟ 'ਤੇ ਆ ਗਏ। ਅਪਡੇਟ 'ਤੇ ਆਉਣ ਤੋਂ ਬਾਅਦ ਇੱਥੇ ਪਲੱਸ ਵਾਲੇ ਨਿਸ਼ਾਨ 'ਤੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਕੋਈ ਵੀ ਆਪਾਂ ਫੋਟੋ ਲੈ ਲੈਣੀ, ਮੰਨ ਲਓ ਆਹ ਵਾਲੀ ਫੋਟੋ ਲੈ ਲਈ ਹੈ ਨਾ। ਇਹ ਵਾਲੀ ਫੋਟੋ ਦਾ ਆਪਾਂ ਜਿੱਦਾਂ ਹੁਣ ਸਟੇਟਸ ਲਾਉਣਾ, ਤੁਸੀਂ ਦੇਖ ਸਕਦੇ ਇੱਥੋਂ ਆਪਾਂ ਸਟੇਟਸ ਲਾਤਾ। ਸਟੇਟਸ ਲਾਉਣ ਤੋਂ ਬਾਅਦ ਹੁਣ ਮੈਂ ਇਸ ਫੋਨ ਦੇ ਵਿੱਚ ਆ ਜਾਣਾ। ਤੁਸੀਂ ਦੇਖ ਸਕਦੇ ਹੋ ਆਪਾਂ ਇਸ ਫੋਨ ਦੇ ਵਿੱਚ ਜਦੋਂ ਆ ਗਏ, ਆਉਣ ਤੋਂ ਬਾਅਦ ਆਪਾਂ ਇਹਦਾ WhatsApp open ਕਰਨਾ ਹੈ। ਦੇਖੋ ਇੱਥੇ ਆ ਗਏ। ਆਉਣ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਹਦੇ ਆਪਾਂ WhatsApp 'ਤੇ ਗਏ ਹਾਂ। ਆਪਾਂ WhatsApp 'ਤੇ ਜਾਣ ਤੋਂ ਬਾਅਦ ਤੁਸੀਂ ਇੱਥੇ ਜਾਣਾ ਅਪਡੇਟ 'ਤੇ। ਤੁਸੀਂ ਦੇਖ ਸਕਦੇ ਇੱਥੇ ਮਤਲਬ ਉਹ ਜਿਹੜਾ ਸਟੇਟਸ ਉੱਧਰ ਲਾਇਆ ਸੀਗਾ ਆਪਾਂ ਨੂੰ ਸ਼ੋਅ ਹੋ ਗਿਆ। ਇੱਧਰ ਤੁਸੀਂ ਦੇਖ ਸਕਦੇ ਇੱਧਰ ਲਾਇਆ ਜਸਟ ਨਿਊ, ਇੱਧਰ ਵੀ ਜਸਟ ਨਿਊ ਆ ਗਿਆ। ਤਾਂ ਇਹਨੂੰ ਆਪਾਂ ਇੱਥੋਂ ਓਪਨ ਕਰਨਾ। ਓਪਨ ਕਰਨ ਤੋਂ ਬਾਅਦ ਤੁਸੀਂ ਥੱਲੇ ਦੇਖ ਸਕਦੇ ਆ ਇੱਕ ਲਾਈਕ ਦਾ ਨਿਸ਼ਾਨ ਹੈ, ਨਾਲ ਇੱਥੇ ਬਣਿਆ ਰੀਸ਼ੇਅਰ ਦਾ ਆ ਗਿਆ ਨਾ, ਤੀਰ ਜਿਹਾ ਬਣਿਆ। ਦੁਬਾਰਾ ਮੈਂ ਤੁਹਾਨੂੰ ਫੇਰ ਦਿਖਾ ਦਿੰਦਾ, ਤੁਸੀਂ ਦੇਖ ਸਕਦੇ ਇੱਥੇ ਦੋ ਨਿਸ਼ਾਨ ਤੁਹਾਨੂੰ ਥੱਲੇ ਆ ਜਾਣੇ ਹੈ ਨਾ।
ਆਪਾਂ ਕੀ ਕਰਨਾ, ਇੱਥੇ ਕਲਿੱਕ ਕਰਨਾ। ਜਦੋਂ ਇੱਥੇ ਕਲਿੱਕ ਕਰਨਾ, ਹੁਣ ਤੁਸੀਂ ਮਤਲਬ ਕਿਸੇ ਦਾ ਸਟੇਟਸ ਹੈ, ਚਾਹੇ ਉਹਨੂੰ ਫੋਟੋ ਲਾਈਓ ਚਾਹੇ ਵੀਡੀਓ ਲਾਈਓ ਆ, ਤੁਹਾਡੇ ਆਟੋਮੈਟਿਕ ਇੱਥੇ ਸਟੇਟਸ ਤੇ ਆ ਜਾਣਾ। ਤੁਸੀਂ ਇੱਥੋਂ ਗਾਣਾ ਵਗੈਰਾ ਉਹਦਾ ਚੇਂਜ ਵੀ ਕਰ ਸਕਦੇ ਹੋ। ਤੁਸੀਂ ਕਰਨਾ ਇੱਥੋਂ ਲਾ ਦੇਣਾ। ਜਦੋਂ ਤੁਸੀਂ ਇੱਧਰ ਸਟੇਟਸ ਲਾਉਣਾ ਆ, ਲਾਉਣ ਤੋਂ ਬਾਅਦ ਇੱਧਰ ਤੁਹਾਡੇ ਫੋਨ ਤੇ ਇੱਕ ਨੋਟੀਫਿਕੇਸ਼ਨ ਆਉਣਾ, ਤੁਸੀਂ ਦੇਖ ਸਕਦੇ ਆ ਨਾ ਵੀ ਕਿਹੜੇ ਬੰਦੇ ਨੇ ਤੁਹਾਡਾ ਜਿਹੜਾ ਸਟੇਟਸ ਹੈ ਰੀਸ਼ੇਅਰ ਕੀਤਾ ਹੈ। ਤੁਸੀਂ ਇੱਥੇ ਰੀਸ਼ੇਅਰ ਤੇ ਕਲਿੱਕ ਕਰਨਾ, ਕਰਨ ਤੋਂ ਬਾਅਦ ਤੁਸੀਂ ਤੁਹਾਨੂੰ ਇੱਥੇ ਆ ਜਾਣਾ ਵੀ ਇਸ ਬੰਦੇ ਨੇ ਤੁਹਾਡਾ ਸਟੇਟਸ ਲਾ ਲਿਆ ਹੈ। ਤਾਂ ਮਤਲਬ ਇੱਦਾਂ ਤੁਸੀਂ ਦੋਨਾਂ ਫੋਨਾਂ ਦੇ ਵਿੱਚ ਵੀ ਔਨ ਕਰ ਲੈਣਾ, ਉਹ 'ਚ ਵੀ ਔਨ ਕਰ ਲੈਣਾ। ਤਾਂ ਬੜੀ ਘੈਂਟ ਅਪਡੇਟ ਆ, ਕੋਈ ਤੁਹਾਨੂੰ ਡਾਊਨਲੋਡ ਕਰਨ ਦੀ ਲੋੜ ਨਹੀਂ ਕਿਸੇ ਦਾ ਸਟੇਟਸ, ਨਾ ਹੀ ਤੁਹਾਨੂੰ ਕੋਈ ਥਰਡ ਪਾਰਟੀ ਐਪਾਂ ਦੀ ਜ਼ਰੂਰਤ ਹੈ। ਬੜੇ ਆਰਾਮ ਦੇ ਨਾਲ ਜਿਹੜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹਦਾ ਸਟੇਟਸ ਲਾਵੋ। ਤੇ ਬਾਕੀ ਤੁਹਾਨੂੰ ਮੈਂ ਇਹ ਜਾਣਕਾਰੀ ਜ਼ਰੂਰ ਦੱਸ ਦਿੰਦਾ ਵੀ ਜਿਹੜੇ ਬੰਦੇ ਨੇ ਉਹ ਅਲਾਓ ਸ਼ੇਅਰਿੰਗ ਵਾਲੀ ਆਪਸ਼ਨ ਔਨ ਕੀਤੀ ਆ, ਉਹਦਾ ਹੀ ਸਟੇਟਸ ਆਪਾਂ ਲਾ ਸਕਦੇ, ਜਿਹਨੇ ਬੰਦ ਕੀਤੀ ਉਹਦਾ ਨਹੀਂ ਲੱਗਣਾ। ਬਾਕੀ ਤੁਸੀਂ ਵੀ ਚੈੱਕ ਕਰਕੇ ਦੱਸੋ ਵੀ ਤੁਹਾਡੇ WhatsApp ਦੇ ਵਿੱਚ ਫੀਚਰ ਆ ਚੁੱਕਿਆ ਜਾਂ ਨਹੀਂ ਆ ਗਿਆ। ਜੇਕਰ ਆ ਗਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ।